Rozana Spokesman ਦੇਖ ਰਹੇ ਹੋ ਤੁਸੀਂ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਾਕਿਸਤਾਨ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ, 126 ਮੁਲਕਾਂ ਲਈ ਵੀਜ਼ਾ ਫ੍ਰੀ ਐਂਟਰੀ ਕਰ ਦਿੱਤੀ ਹੈ, ਔਨ ਅਰਾਈਵਲ ਵੀਜ਼ਾ ਕਰ ਦਿੱਤਾ ਹੈ ਔਰ 24 ਘੰਟੇ ਦੇ ਅੰਦਰ ਅੰਦਰ ਆਨਲਾਈਨ ਵੀਜ਼ਾ ਮਿਲੇਗਾ। ਤਾਂ ਭਾਰਤ ਨੂੰ ਛੱਡ ਕੇ ਤਮਾਮ 126 ਮੁਲਕਾਂ ਦੇ ਵਿੱਚ ਵਸਦੇ ਸਿੱਖ ਜਿਹੜੇ ਉਹਨਾਂ ਮੁਲਕਾਂ ਦੇ ਵਿੱਚ ਪੱਕੇ ਨੇ, ਉਹਨਾਂ ਨੂੰ ਪਾਕਿਸਤਾਨ ਦੇ ਲਈ ਵੀਜ਼ਾ 24 ਘੰਟੇ ਦੇ ਅੰਦਰ ਮਿਲੇਗਾ ਔਰ ਪਾਕਿਸਤਾਨ ਦੇ ਵਿੱਚ ਘੁੰਮਣ ਫਿਰਨ ਤੋਂ ਲੈ ਕੇ ਗੁਰੂ ਧਾਮਾਂ ਦੇ ਦਰਸ਼ਨ ਤੱਕ ਉਹਨਾਂ ਨੂੰ ਕੋਈ ਵੀ ਰੋਕ ਟੋਕ ਨਹੀਂ ਹੋਵੇਗੀ, ਚਾਹੇ ਇੰਗਲੈਂਡ ਦੇ ਸਿੱਖ ਹੋਣ, ਚਾਹੇ ਕੈਨੇਡਾ ਦੇ ਸਿੱਖ ਹੋਣ। 126 ਮੁਲਕਾਂ ਲਈ ਫ੍ਰੀ ਕਰ ਦਿੱਤਾ ਗਿਆ ਹੈ। ਤਾਂ ਭਾਰਤ ਨੂੰ ਛੱਡ ਕੇ 126 ਮੁਲਕਾਂ ਦੇ ਵਿੱਚ ਵਸਦੇ ਪੱਕੇ ਸਿੱਖ, NRI ਸਿੱਖਾਂ ਲਈ ਇੱਕ ਵੱਡਾ ਫੈਸਲਾ। ਹਾਲਾਂਕਿ ਸਿੱਖਾਂ ਦੇ ਲਈ ਨਹੀਂ, ਪੂਰੇ ਉਹਨਾਂ 126 ਮੁਲਕਾਂ ਦੇ ਲੋਕ ਉਹ ਪਾਕਿਸਤਾਨ ਆ ਸਕਦੇ ਆ, ਪਰ ਇਹ ਇਸ ਖਬਰ ਨੂੰ ਦਿਖਾਉਣ ਦਾ ਮਕਸਦ ਇਸ ਤਰੀਕੇ ਨਾਲ ਹੈ ਕਿਉਂਕਿ ਸਾਡੇ ਪਾਕਿਸਤਾਨ ਦੇ ਵਿੱਚ ਜੋ ਸਿੱਖ ਗੁਰੂ ਧਾਮ ਧਾਰਮਿਕ ਥਾਵਾਂ ਨੇ, ਉੱਥੇ ਮੱਥਾ ਟੇਕਣ ਦੇ ਲਈ ਚਾਹੇ ਕੋਰੀਡੋਰ ਰਾਹੀਂ ਜਿਹੜੇ ਲੋਕ ਜਾਂਦੇ ਨੇ ਜਾਂ ਚਾਹੇ ਆਨਲਾਈਨ ਅਪਲਾਈ ਕਰਦੇ ਨੇ, ਪਰ ਲੰਬਾ ਸਮਾਂ ਲੱਗ ਜਾਂਦਾ ਸੀ, ਵੀਜ਼ਾ ਨਹੀਂ ਮਿਲਦਾ ਸੀ, ਤਾਂ ਇਸ ਕਰਕੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਹੁਣ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਪਾਕਿਸਤਾਨ ਜਾਣ ਵਾਲੇ ਸਿੱਖ ਸ਼ਰਧਾਲੂਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਪਾਕਿਸਤਾਨ 'ਚ ਹੁਣ 126 ਦੇਸ਼ ਆਨਲਾਈਨ ਵੀਜ਼ਾ ਅਰਜ਼ੀ ਦਾਖਲ ਕਰ ਸਕਣਗੇ, ਸੈਰ ਸਪਾਟਾ ਦੇ ਨਾਲ ਗੁਰੂ ਧਾਮਾਂ ਦੇ ਦਰਸ਼ਨ ਕਰ ਸਕਣਗੇ। ਕੰਗਾਲੀ ਦੇ ਦੌਰ 'ਚੋਂ ਗੁਜ਼ਰ ਰਹੀ ਪਾਕਿਸਤਾਨ ਸਰਕਾਰ ਨੇ ਇਸ ਕਰਕੇ ਇਹ ਫੈਸਲਾ ਲਿਆ। ਇਸ ਨਾਲ ਟੂਰਿਜ਼ਮ ਨੂੰ ਬੜਾਵਾ ਮਿਲੇਗਾ, ਇਸ ਨਾਲ ਪਾਕਿਸਤਾਨ ਦਾ ਜੋ ਪਾਕਿਸਤਾਨ ਤੇ ਜੋ ਕਰਜ਼ਾ ਜਾਂ ਪਾਕਿਸਤਾਨ ਕੰਗਾਲੀ ਦੇ ਵਿੱਚ ਹੈ, ਉਸ ਤੋਂ ਨਿਕਲਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਵੱਖ-ਵੱਖ ਤਰ੍ਹਾਂ ਦੀਆਂ ਪਾਲਿਸੀਆਂ ਪਾਕਿਸਤਾਨ ਸਰਕਾਰ ਦੇ ਵੱਲੋਂ ਬਣਾਈ ਜਾ ਰਹੀ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੋਈ ਵੀ ਫੀਸ ਨਹੀਂ ਲੱਗੇਗੀ, 24 ਘੰਟੇ ਦੇ ਅੰਦਰ ਅੰਦਰ ਵੀਜ਼ਾ ਮਿਲੇਗਾ ਔਰ ਸੁਵਿਧਾਵਾਂ ਵੀ ਜਿਹੜੀਆਂ ਨੇ ਉਹ ਚੰਗੀਆਂ ਮਿਲਣਗੀਆਂ। NRI ਸਿੱਖਾਂ ਨੂੰ 24 ਘੰਟਿਆਂ ਦੇ ਅੰਦਰ ਅੰਦਰ ਵੀਜ਼ਾ ਮਿਲੇਗਾ, ਸਿਰਫ ਤੇ ਸਿਰਫ ਉਹਨਾਂ ਸਿੱਖਾਂ ਨੂੰ ਜਿਹੜੇ 126 ਮੁਲਕਾਂ ਦੇ ਵਿੱਚ ਪੱਕੇ ਨੇ, ਜਿਨ੍ਹਾਂ ਦੇ ਕੋਲ ਉਸ ਮੁਲਕ ਦਾ ਪਾਸਪੋਰਟ ਹੈ। ਇਹ ਨਹੀਂ ਕਿ ਇੰਡੀਆ ਪਾਸਪੋਰਟ ਹੈ ਔਰ ਤੁਸੀਂ ਕੈਨੇਡਾ ਜਾਂ ਇੰਗਲੈਂਡ 'ਚ ਬੈਠੇ ਹੋ, ਤੁਸੀਂ ਅਪਲਾਈ ਕਰੋ ਜਾਂ ਤੁਹਾਨੂੰ ਵੀਜ਼ਾ ਮਿਲ ਜਾਵੇਗਾ, ਅਜਿਹਾ ਨਹੀਂ ਹੋਵੇਗਾ। ਤੁਹਾਡੇ ਕੋਲ ਉਸ ਮੁਲਕ ਦਾ ਪਾਸਪੋਰਟ ਹੋਣਾ ਚਾਹੀਦਾ, ਤੁਸੀਂ ਉਸ ਮੁਲਕ ਦੇ ਵਸਿੰਦੇ ਹੋਣੇ ਚਾਹੀਦੇ ਹੋ। ਇਸ ਕਰਕੇ ਇਸ ਨਾਲ ਤੁਹਾਨੂੰ ਆਸਾਨੀ ਹੋਵੇਗੀ ਪਾਕਿਸਤਾਨ ਜਾਣ ਦੀ ਔਰ ਧਾਰਮਿਕ ਥਾਵਾਂ ਤੇ ਮੱਥਾ ਟੇਕਣ ਦੀ, ਕਿਉਂਕਿ ਇੰਗਲੈਂਡ, ਕੈਨੇਡਾ, ਆਸਟ੍ਰੇਲੀਆ ਇਹਨਾਂ ਤਮਾਮ ਮੁਲਕਾਂ ਦੇ ਸਿੱਖ ਬਹੁਤ ਲੰਬੇ ਸਮੇਂ ਤੋਂ ਅਪਲਾਈ ਕਰਦੇ ਨੇ, ਪਰ ਉਸ ਵੀਜ਼ਾ ਆਉਣ 'ਚ ਦੇਰੀ ਬਹੁਤ ਹੋ ਜਾਂਦੀ ਸੀ। ਪਰ ਹੁਣ 24 ਘੰਟੇ ਦੇ ਅੰਦਰ ਅੰਦਰ ਵੀਜ਼ਾ ਮਿਲੇਗਾ ਔਰ ਆਸਾਨੀ ਨਾਲ ਤੁਸੀਂ ਘੁੰਮ ਸਕੋਗੇ। ਤਾਂ ਭਾਰਤੀ ਸਿੱਖ ਆਨਲਾਈਨ ਵੀਜ਼ਾ ਰਾਹੀਂ ਗੁਰਦੁਆਰਾ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ, ਸ੍ਰੀ ਪੰਜਾ ਸਾਹਿਬ, ਸ੍ਰੀ ਕਰਤਾਰਪੁਰ ਸਾਹਿਬ, ਗੁਰਦੁਆਰਾ ਡੇਰਾ ਸਾਹਿਬ ਅਤੇ ਪਾਕਿਸਤਾਨ ਵਿਚਾਲੇ ਹੋਰ ਇਤਿਹਾਸਿਕ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਆਨਲਾਈਨ ਅਪਲਾਈ ਕਰ ਸਕਦੇ ਨੇ। ਭਾਰਤੀ ਸਿੱਖਾਂ ਦੇ ਲਈ ਪਰ ਫਿਲਹਾਲ ਫ੍ਰੀ ਨਹੀਂ ਹੈ ਔਰ ਹਾਲਾਂਕਿ ਇਸ ਤੇ ਸਰਨਾ ਹੋਰਾਂ ਨੇ ਵੀ ਇਹ ਗੱਲ ਕਹੀ ਹੈ ਕਿ ਭਾਰਤੀ ਸਿੱਖਾਂ ਦੇ ਲਈ ਵੀ ਵੀਜ਼ਾ ਫ੍ਰੀ ਹੋਣਾ ਚਾਹੀਦਾ, ਔਨ ਅਰਾਈਵਲ ਵੀਜ਼ਾ ਹੋਣਾ ਚਾਹੀਦਾ ਆ, 24 ਘੰਟੇ ਦੇ ਅੰਦਰ ਅੰਦਰ ਵੀਜ਼ਾ ਮਿਲੇਗਾ। ਪਾਕਿਸਤਾਨ ਸਰਕਾਰ ਨੇ ਇਹ ਵੱਡਾ ਕਦਮ ਚੁੱਕਿਆ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਅਸਰ ਉਹਨਾਂ ਦੀ ਇਕਨੋਮੀ ਤੇ ਵੀ ਪਵੇਗਾ, ਜਿਸ ਤਰੀਕੇ ਨਾਲ ਟੂਰਿਜ਼ਮ ਨੂੰ ਬੜਾਵਾ ਦੇਣ ਦੇ ਲਈ ਉਹਨਾਂ ਨੇ ਇਹ ਕਦਮ ਚੁੱਕਿਆ ਆ।